ਸਕਰੀਨ ਉੱਤੇ ਨਜ਼ਰ ਆ ਰਹੀਆਂ ਸੀਸੀਟੀਵੀ ਕੈਮਰਿਆਂ ਦੀਆਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਮੁਕੇਰੀਆਂ ਨਜ਼ਦੀਕੀ ਪਿੰਡ ਸਲਹਿਰੀਆਂ ਖੁਰਦ ਦੀਆਂ ਹਨ, ਜਿਸ ਵਿੱਚ ਬਿਜਲੀ ਦੇ ਮੀਟਰਾਂ ਤੇ ਪਈ ਅਸਮਾਨੀ ਬਿਜਲੀ ਦੇ ਕੜਾਕੇ ਦੀ ਆਵਾਜ਼ ਵੀ ਸੁਣੀ ਜਾ ਸਕਦੀ ਹੈ। ਇਸ ਦੌਰਾਨ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਰਿਹਾ, ਪਰ ਬਿਜਲੀ ਮੀਟਰ ਸੜ ਕੇ ਸਵਾਹ ਹੋ ਗਏ, ਜਿਸ ਨਾਲ ਬਿਜਲੀ ਠੱਪ ਹੋ ਗਈ, ਜਿਸ ਨੂੰ ਬਾਅਦ ਵਿੱਚ ਬਿਜਲੀ ਮੁਲਾਜ਼ਮਾਂ ਵੱਲੋਂ ਬਹਾਲ ਕੀਤਾ ਗਿਆ। ਐਮ ਜੀ ਸੁਪਰ ਸਟੋਰ ਦੇ ਮਾਲਕ ਗੁਰਿੰਦਰਜੀਤ ਸਿੰਘ ਅਤੇ ਐਨ ਆਰ I Jagdish ਚੰਦ ਹੋਰਾਂ ਦੇ ਦੱਸਣ ਅਨੁਸਾਰ ਪਿੰਡ ਵਾਸੀਆਂ ਨੇ ਦੋ ਵਾਰ ਅਸਮਾਨੀ ਬਿਜਲੀ ਦੇ ਕੜਕਣ ਦੀ ਆਵਾਜ਼ ਸੁਣੀ, ਜੋ ਕਾਫੀ ਤੇਜ਼ ਸੀ ਅਤੇ ਦੋ ਜਗ੍ਹਾ ਤੇ ਬਿਜਲੀ ਮੀਟਰ ਸੜੇ ਹੋਏ ਦੇਖੇ ਗਏ ਅਤੇ ਕੁਝ ਘਰਾਂ ਦੇ ਇਲੈਕਟ੍ਰੋਨਿਕ ਯੰਤਰ ਵੀ ਸੜ ਗਏ। ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਮੀਟਰ ਨੁਕਸਾਨੇ ਜਾਣ ਦੇ ਪਿੱਛੇ ਦਾ ਕਾਰਨ ਪਿੰਡ ਵਿੱਚ ਦੋ ਜਗ੍ਹਾ ਤੇ ਲੱਗੇ ਬਿਜਲੀ ਮੀਟਰਾਂ ਤੇ ਬਿਜਲੀ ਪੈਣਾ ਦੇਖਿਆ ਗਿਆ। ਪਿੰਡ ਵਾਸੀਆਂ ਵੱਲੋਂ ਬਿਜਲੀ ਵਿਭਾਗ ਨੂੰ ਨੁਕਸਾਨੇ ਮੀਟਰਾਂ ਨੂੰ ਜਲਦ ਬਦਲੀ ਕਰਕੇ ਉਹਨਾਂ ਦੀ ਬਿਜਲੀ ਸਪਲਾਈ ਬਹਾਲ ਕਰਨ ਦੀ ਮੰਗ ਕੀਤੀ ਗਈ ਹੈ। News Charda Punjab ਦੇ ਲਈ ਧਰਮਚੰਦ ਮੁਕੇਰੀਆਂ।
ਹਾਂਜੀ, ਮੈਂ ਜਗਦੀਸ਼ ਚੰਦ, ਪਿੰਡ ਸਲਹਿਰੀਆਂ ਖੁਰਦ, ਨੀਅਰ ਮੁਕੇਰੀਆਂ। ਕੱਲ ਸਾਡੇ ਪਿੰਡ ਇੱਥੇ ਕੋਈ ਬਾਰਾਂ ਵਜੇ ਦੇ ਕਰੀਬ ਦੁਪਹਿਰ ਨੂੰ ਬਾਰਿਸ਼ ਲੱਗੀ ਸੀ। ਗੁਰਦੁਆਰਾ ਸਾਹਿਬ ਪ੍ਰੋਗਰਾਮ ਚੱਲ ਰਿਹਾ ਸੀ, ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ ਅਖੰਡ ਪਾਠ ਚੱਲ ਰਿਹਾ ਸੀ। ਸਾਰਾ ਪਿੰਡ ਇਕੱਠਾ ਇਕੱਤਰ ਹੋਇਆ ਸੀ ਉੱਥੇ। ਉਪਰੰਤ ਬੜੀ ਜ਼ਬਰਦਸਤ ਬਿਜਲੀ ਦੀ ਲਿਸ਼ਕੋਰ ਪਈ। ਸਾਡੇ ਪਿੰਡ ਦੋ ਜਗ੍ਹਾ ਤੇ ਨੁਕਸਾਨ ਹੋਇਆ, ਬਿਜਲੀ ਦੇ ਮੀਟਰ ਸੜੇ ਗਏ। ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਬਿਜਲੀ ਦੀ ਪ੍ਰੋਬਲਮ ਹੋਈ। ਉਸੇ ਵੇਲੇ ਫਿਰ ਅਸੀਂ ਜੇਈ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਬਿਜਲੀ ਕੱਟ ਕੀਤੀ। ਕੱਟ ਕਰਨ ਤੋਂ ਬਾਅਦ ਇਸੇ ਮੀਟਰ ਸੜੇ ਹੋਏ ਸੀ ਤੇ ਬਾਅਦ ਵਿੱਚ ਉਹਨਾਂ ਨੇ ਬਿਜਲੀ ਬਹਾਲ ਕਰਤੀ ਪਿੰਡ ਦੀ। ਸੀਸੀਟੀਵੀ ਕੈਮਰੇ ਜਦੋਂ ਦੇਖੇ ਤਾਂ ਉਹਦੇ ਵਿੱਚ ਜ਼ਬਰਦਸਤ ਆਸਮਾਨੀ ਬਿਜਲੀ ਡਿੱਗਣ ਕਰਕੇ ਸਾਰਾ ਕੁਝ ਹੋਇਆ।
ਮੈਂ ਐਡਵੋਕੇਟ ਗੁਰਿੰਦਰਜੀਤ ਸਿੰਘ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਨਰ ਐਮਜੀ ਸੁਪਰ ਸਟੋਰ ਮੁਕੇਰੀਆਂ ਤੋਂ। ਸਲੈਰੀਆਂ ਖੁਰਦ ਵਿਖੇ ਕੱਲ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਸਮਾਂ ਸੀਗਾ, ਜਦੋਂ ਕਿ ਹੈ ਨਾ ਜ਼ੋਰਦਾਰ ਬਿਜਲੀ ਦਾ ਕੜਾਕਾ ਜਿਹੜਾ ਸੁਣਾਈ ਦਿੱਤਾ ਤੇ ਬਾਹਰ ਆ ਕੇ ਅਸੀਂ ਦੇਖਿਆ ਤੇ ਸਾਡੇ ਆਸ਼ੂ ਭਾਜੀ ਨੇ, ਜਿਨ੍ਹਾਂ ਦੀ ਬਿਲਡਿੰਗ ਦੀ ਇੱਥੇ ਦੁਕਾਨ ਹੈ, ਉਹਨਾਂ ਦਾ ਜਿਹੜਾ ਮੀਟਰ ਸੀਗਾ, ਉਹਨਾਂ ਦੇ ਮੀਟਰ ਦੇ ਉੱਪਰ ਬਿਜਲੀ ਜਿਹੜੀ ਡਿੱਗੀ ਹੈ ਤੇ ਨਾਲ ਹੀ ਉਹ ਮੀਟਰ ਸੜ ਗਿਆ। ਮੌਕੇ ਤੇ ਜਿਹੜਾ ਕਿ ਅ, ਬਿਜਲੀ ਡਿਪਾਰਟਮੈਂਟ ਦੇ ਅ, ਬੰਦੇ ਆਏ ਨੇ, ਮੌਕੇ ਤੇ ਉਹਨਾਂ ਨੇ ਜਾਇਜ਼ਾ ਲਿਆ ਹੈ। ਜਾਨੀ ਨੁਕਸਾਨ ਨਹੀਂ ਹੋਇਆ ਕੋਈ ਵੀ, ਬਚਾਈ ਰਿਹਾ। ਇੱਕ ਪਿੰਡ ਵਿੱਚ ਅ, ਦੂਸਰੀ ਦੂਸਰੀ ਸਾਈਡ ਤੇ ਇੱਕ ਮੀਟਰ ਦੇ ਹੋਰ ਸੜਨ ਦੀ ਗੱਲ ਪਤਾ ਲੱਗੀ ਹੈ। ਉਹਦੇ ਵਿੱਚ ਮੀਟਰ ਸੜਿਆ ਉਹਨਾਂ ਦਾ ਤੇ ਹੋਰ ਪਿੰਡ ਦੇ ਵਿੱਚ ਕਈ ਜਾਣਿਆਂ ਦਾ ਇਲੈਕਟ੍ਰਿਕ ਸਮਾਨ ਜਿਹੜਾ ਹੈ ਉਹ ਸੜਿਆ ਹੋਇਆ। ਬਾਕੀ ਹੋਰ ਜੀ ਜਾਨੀ ਜਾਨੀ ਨੁਕਸਾਨ ਤੋਂ ਜਿਹੜਾ ਹੈ ਬਚਾ ਰਿਹਾ ਹੈ। ਬਾਕੀ ਅਸੀਂ ਬਿਜਲੀ ਡਿਪਾਰਟਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ ਹੈ ਅ, ਅਗਾਂਹ ਮੀਟਰ ਦਾ ਜੋ ਵੀ ਕਰ ਹੋ ਜਾਏਗਾ, ਉਹਨਾਂ ਨੂੰ ਸੈੱਟ ਕੀਤਾ ਜਾਏ ਤੇ ਜਿਹੜੀ ਇਹਨਾਂ ਦੀ ਬਿਜਲੀ ਹੈ ਬਹਾਲ ਕੀਤੀ ਜਾਏ ਜੀ, ਤਾਂ ਜੋ ਇਹ ਆਪਣਾ ਕਾਰੋਬਾਰ ਕਰ ਸਕਣ ਜੀ।